ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜਾ ਇੱਧਰਲਾ ਏਰੀਆ ਹੈਗਾ ਇਹ ਪਾਣੀ ਤੋਂ ਕਟਿਆ ਹੋਇਆ ਹੈਗਾ, ਉੱਚਾ ਏਰੀਆ, ਜਿਹੜੀਆਂ ਮੋਟਰਾਂ ਨੇ ਨੀਵੇਂ ਪਾਸੇ ਲੱਗੀਆਂ ਹੋਈਆਂ, ਪਾਣੀ ਨਹੀਂ ਆਉਂਦਾ। ਸਾਡੀ ਇਹੀ ਸਰਕਾਰ ਨੂੰ ਜਿਹੜੀ ਬੇਨਤੀ ਆ, ਈਓ ਸਾਹਿਬ ਨਾਲ ਐਕਸ਼ਨ ਤੇ ਐਸਡੀਓ ਸਾਹਿਬ ਨਾਲ ਵੀ ਗੱਲ ਲਗਾਤਾਰ 15 ਦਿਨਾਂ ਤੋਂ ਹੋ ਰਹੀ ਹੈ ਕਿ ਜਿਹੜਾ ਇੱਕ ਬੋਰ ਹੈ ਸਪੈਸ਼ਲ ਜਿਹੜਾ ਹੈਗਾ ਖੱਤਰੀਆਂ ਮਹੱਲਾ ਤੇ ਜੈਨ ਮਹੱਲੇ ਦੇ ਵਿਚਾਲੇ ਬੋਰ ਲਾਇਆ ਜਾਵੇ, ਜਿਹਦੇ ਨਾਲ ਪਾਣੀ ਦਾ ਜਿਹੜਾ ਪੱਕਾ ਸੋਲੂਸ਼ਨ ਹੋਵੇ। ਇਹ ਮੋਟਰ ਨਾਲ ਵੀ ਜਿਹੜਾ ਪਾਣੀ ਹੈ ਬਹੁਤ ਘੱਟ ਟਾਈਮ ਹੀ ਆਉਂਦਾ।
ਜਿਹੜਾ ਗਰੀਬ ਆਦਮੀ ਸਮਰਸੀਬਲ ਨਹੀਂ ਲਗਾ ਸਕਦਾ, ਉਹ ਤਾਂ ਇਸ ਤੇ ਡਿਪੈਂਡ ਹੋਣਾ।
ਹੁਣ ਜਿਹੜਾ ਗਰੀਬ ਬੰਦਾ ਜੀ, ਦੇਖੋ ਤਾਂ ਟੂਟੀ ਦਾ ਜਿਹੜਾ ਬਿੱਲ ਆ ਉਹ ਵੀ ਸਰਕਾਰ ਨੇ ਮਾਫ ਕਰਕੇ ਤਾਂ ਪਾਣੀ ਵਰਤ ਰਹੇ ਨੇ ਜੀ। ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਮਰਸੀਬਲ ਲੱਗਿਆ ਹੋਇਆ ਹੈ, ਤੇ ਕਿਸੇ ਗੁਆਂਢੀ ਤੋਂ 15-20 ਘਰ ਪਾਣੀ ਭਰ ਰਹੇ ਸੀ, ਉਹਦੀ ਮੋਟਰ ਖਰਾਬ ਹੋ ਗਈ, ਹੁਣ ਅਗਲਾ ਪਾਣੀ ਕਿਉਂ ਦਊਗਾ ਜੀ? ਬੜੀ ਵੱਡੀ ਪ੍ਰੋਬਲਮ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੇ ਵੱਡਾ ਬੋਰ ਨਹੀਂ ਅਰੇਂਜ ਹੋ ਸਕਦਾ, ਕੋਈ ਛੋਟਾ ਬੋਰ ਜਿਹੜਾ ਅਲਟੀਮੇਟਮ ਜਿਹੜਾ ਹੈਗਾ ਈਓ ਸਾਹਿਬ ਇਹਨੂੰ ਅਰੇਂਜ ਕਰਾ ਕੇ ਦੇਣ। ਐਸਡੀਓ ਸਾਹਿਬ ਕਹਿੰਦੇ ਵੀ ਸਾਡਾ ਜਿਹੜਾ ਡਿਪਾਰਟਮੈਂਟ ਹੈ ਛੋਟੇ ਬੋਰ ਨੂੰ ਨਹੀਂ ਮੰਨਦਾ।
ਇਸ ਤਰ੍ਹਾਂ ਜੀ, ਅਸੀਂ ਪਿਛਲੇ 10 ਦਿਨਾਂ ਤੋਂ ਪਾਣੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। 47 ਟੈਂਪਰੇਚਰ ਹੈ, ਤੁਸੀਂ ਸਹਿਜੇ ਹੀ ਦੇ ਸਕਦੇ ਹੋ, ਇੰਨਾ ਗਰਮੀ ਦਾ ਮਾਹੌਲ ਹੈ, ਬਟ ਸਾਡੇ 10 ਦਿਨਾਂ ਤੋਂ ਪਾਣੀ ਬਿਲਕੁਲ ਨਹੀਂ ਆ ਰਿਹਾ। ਪ੍ਰਸ਼ਾਸਨ ਦਾ ਕਹਿਣਾ ਹੈ
ਆਜ ਕਿਸ ਤਰ੍ਹਾਂ ਜਾਗੇ, 10 ਦਿਨ ਕਿਉਂ ਨਹੀਂ ਬੋਲੇ ਤੁਸੀਂ?
ਅਸੀਂ ਬਹੁਤ ਕੋਸ਼ਿਸ਼ਾਂ ਕਰ ਰਹੇ ਹਾਂ, ਅਫਸਰਾਂ ਨੂੰ ਸਖਤ ਫੋਨ ਵੀ ਮਾਰੇ ਨੇ, ਸਾਡੀ ਇੱਥੇ ਕਾਰਵਾਈ ਵੀ ਚੱਲ ਰਹੀ ਹੈ, ਬਟ ਇਹ ਪਾਣੀ ਦੀ ਪ੍ਰੋਬਲਮ ਹੈ, ਸਾਡੀ ਪਾਣੀ ਦੀ ਪ੍ਰੋਬਲਮ ਦੂਰ ਕੀਤੀ ਜਾਏ ਬਸ ਜੀ।
8 ਦਿਨ ਹੋ ਗਏ ਜੀ।
ਹਾਂਜੀ।
15 ਦਿਨ ਹੋ ਗਏ ਜੀ।
ਤੇ ਕੀ ਕਹਿ ਰਹੇ ਅਫਸਰ?
ਅਫਸਰ ਕੀ ਕਹਿ ਰਹੇ ਆ? ਅਫਸਰ ਹੁਣ ਉਹਨਾਂ ਨੂੰ ਕਿਹਾ, ਕੋਈ ਜਵਾਬ ਨਹੀਂ ਦੇ ਸਾਨੂੰ।
ਕਿੱਥੋਂ ਲੈ ਕੇ ਆਉਂਦੇ ਹੋ ਪਾਣੀ ਫਿਰ ਤੁਸੀਂ ਫਿਲਹਾਲ?
ਫਿਰ ਕਿੱਥੋਂ ਵੀ ਨਹੀਂ, ਅਸੀਂ ਜੇ ਕਿਸੇ ਕੋਲ ਮੰਗਦੇ ਆ ਕੋਈ ਪਾਣੀ ਨਹੀਂ ਦਿੰਦਾ। ਅਗਲੇ ਕਹਿੰਦੇ ਜੀ ਪੈਸੇ ਦਿਓ, ਸਾਡਾ ਬਿੱਲ ਆਂਦਾ ਹੈ। ਹੁਣ ਅਸੀਂ ਦੱਸੋ ਕੀ ਕਰੀਏ? ਗਰਮੀ 'ਚ ਸਾਡੀ ਮੋਟਰ ਸੜ ਗਈ, ਸਾਡੇ ਬਗੈਰ ਕੋਈ ਕਮਾਉਣ ਵਾਲਾ ਕੋਈ ਹੈ ਨਹੀਂ।
ਹਾਂ ਬੇਟਾ, ਤੁਹਾਡਾ ਤੁਸੀਂ ਵੀ ਇਸ ਮਹੱਲੇ ਰਹਿੰਦੇ ਹੋ? ਕਿਹੜਾ ਮਹੱਲਾ?
ਹਾਂਜੀ, 10 ਦਿਨ ਹੋ ਗਏ ਜੀ, ਖੱਤਰੀਆ ਮਹੱਲਾ ਜੀ।
ਖੱਤਰੀਆ ਮਹੱਲਾ।
ਹਾਂਜੀ।
ਤੇ ਪਾਣੀ ਕਿੰਨੇ ਦਿਨ ਤੋਂ ਨਹੀਂ ਆ ਰਿਹਾ ਇੱਧਰ?
10 ਦਿਨ ਤੋਂ ਨਹੀਂ ਆ ਰਿਹਾ, ਬਹੁਤ ਬੁਰਾ ਹਾਲ ਹੈ, ਨਾ ਸਵੇਰੇ ਆ ਰਿਹਾ, ਨਾ ਦੁਪਹਿਰੇ, ਨਾ ਸ਼ਾਮ ਨੂੰ। ਜਦੋਂ ਪਾਣੀ ਆਉਂਦਾ ਹੈ, ਮੋਟਰ ਲਗਾਉਂਦੇ ਹਾਂ, ਉਦੋਂ ਨੂੰ ਪਾਣੀ ਚਲਾ ਜਾਂਦਾ ਹੈ। ਜਦੋਂ ਕਿਸੇ ਏਰੀਏ 'ਚ ਪਾਣੀ ਛੱਡਦੇ।
ਕਿੰਨੇ ਕੀ ਘਰ ਇਫੈਕਟਡ ਹੋਏ ਇਹਦੇ ਨਾਲ?
ਇਹਦੇ ਨਾਲ ਸਰ 15-20 ਘਰ ਹੈਗੇ ਆ ਸਾਡੇ ਏਰੀਏ 'ਚ। ਹਾਂਜੀ।
ਸਮੱਸਿਆ ਹੈ ਜੀ, 15 ਦਿਨ ਤੋਂ ਇੱਥੇ ਪਾਣੀ ਨਹੀਂ ਆ ਰਿਹਾ ਜੀ। ਖੱਤਰੀਆ ਮਹੱਲਾ ਜੀ, ਜੱਟਾ ਮਹੱਲਾ, ਇੱਥੇ ਸਾਰੇ ਕਿਤੇ ਪਾਣੀ ਨਹੀਂ ਆ ਰਿਹਾ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕਮੇਟੀ ਵਾਲਾ, ਕੋਈ ਐਮਸੀ, ਕੋਈ ਨਹੀਂ ਆ ਕੇ ਪੁੱਛਦਾ, ਨਾ ਕੋਈ ਸਰਕਾਰ ਦਾ ਮੁਲਾਜ਼ਮ।
ਨਹੀਂ, ਹੁਣ ਵੋਟਾਂ ਵਾਸਤੇ ਆਏ ਨੇ ਕੋਈ ਤੁਹਾਡੇ ਇੱਥੇ ਪੁੱਛਣ ਤੁਹਾਨੂੰ?
ਹੁਣ ਜੇ ਕੋਈ ਆਊਗਾ, ਅਸੀਂ ਵੋਟਾਂ ਪਾਉਣੀਆਂ ਹੀ ਨਹੀਂ। ਕਿਉਂ ਪਾਵਾਂਗੇ ਅਸੀਂ ਵੋਟਾਂ ਜਦ ਕੋਈ ਸੁਣਵਾਈ ਨਹੀਂ ਹੈ, ਜਦ ਕੋਈ ਪੁੱਛਦਾ ਨਹੀਂ ਹੈਗਾ, ਕਿਉਂ ਵੋਟਾਂ ਪਾਉਣ ਜਾਵਾਂਗੇ? ਅਸੀਂ ਕਿਸੇ ਨੂੰ ਨਹੀਂ ਵੋਟਾਂ ਪਾਉਂਦੇ। ਜਦ ਤੱਕ ਸਾਡੇ ਮਸਲੇ ਨਹੀਂ ਹੱਲ ਹੁੰਦੇ, ਅਸੀਂ ਉਦੋਂ ਤੱਕ ਕੋਈ ਵੋਟ ਨਹੀਂ ਕਿਸੇ ਨੂੰ ਪਾਉਂਦੇ।
ਪਾਣੀ ਕਿੰਨੇ ਦਿਨ ਤੋਂ ਪਾਣੀ ਨਹੀਂ ਆਇਆ?
15 ਦਿਨ ਤੋਂ ਘੱਟੋ ਘੱਟ ਪਾਣੀ ਨਹੀਂ ਆ ਰਿਹਾ ਹੈਗਾ।
15 ਦਿਨ। ਤੇ ਕੀ ਕਹਿ ਰਹੇ?
ਅੜੋਸੀ ਪੜੋਸੀ ਤੋਂ ਕਿੰਨੀ ਕੁ ਦੇਰ ਲਵਾਂਗੇ ਪਾਣੀ ਅਸੀਂ? ਕਿੰਨੀ ਕੁ ਦੇਰ ਅਗਲਾ ਦਊਗਾ?
ਕਿੰਨੇ ਕੁ ਲੋਕ ਹੋਣਗੇ ਜਿਹੜੇ ਪਾਣੀ ਨਹੀਂ ਮਿਲ ਰਿਹਾ?
ਘੱਟੋ ਘੱਟ 400 ਘਰ ਹੋਣਾ, 400 ਤੋਂ ਉੱਪਰ ਘਰ ਹੋਊਗਾ ਜਿਨ੍ਹਾਂ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਹੈ।
4 ਦਿਨ ਤੋਂ ਨਾ ਮੋਟਰ ਦਾ ਵਿੱਚ ਹੀ ਗਿਰ ਗਈ ਸੀ ਇਹਦੇ ਬੋਰ ਦੇ। ਮਸ਼ੀਨ ਲੱਗੀ ਹੋਈ ਹੈ, ਕੰਟੀਨਿਊਸਲੀ ਕੰਮ ਚੱਲ ਰਿਹਾ। ਅੱਧੀ ਤੇ ਬਾਹਰ ਆ ਗਈਆਂ ਪਾਈਪਾਂ, ਬਾਕੀ ਤੇ ਅੱਧੀਆਂ ਲੱਗੇ ਹੋਏ ਆ, ਡੇ ਨਾਈਟ ਕੰਮ ਚੱਲ ਰਿਹਾ। ਦੇਖੋ, ਸ਼ਾਇਦ ਕੱਲ ਤੱਕ ਹੱਲ ਹੋ ਜਾਏ ਇਹਦਾ।
ਫਿਲਹਾਲ ਸਬਸਟੀਟਿਊਟ ਕੀ ਕੀਤਾ ਇਹਨਾਂ ਵਾਸਤੇ?
ਸਬਸਟੀਟਿਊਟ ਇਹ ਆ ਕਿ ਬਾਕੀ ਦੇ ਸਾਰੀਆਂ ਸਪਲਾਈਆਂ ਆਲਰੇਡੀ ਵਧਾਈਆਂ ਹੋਈਆਂ ਨੇ, ਪਾਣੀ ਤਾਂ ਨਿਕਲ ਰਿਹਾ। ਨੀਵੇਂ ਇਲਾਕਿਆਂ 'ਚ ਕੋਈ ਦਿੱਕਤ ਨਹੀਂ ਹੈ, ਸਿਰਫ ਦੋ ਮਹੱਲੇ ਉੱਚੇ ਨੇ, ਉਹ 10 ਫੁੱਟ ਉੱਚੇ ਨੇ ਬਾਕੀ ਏਰੀਆ ਨਾਲੋਂ ਤਾਂ।